ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਦੀ ਸਭ ਤੋਂ ਵੱਡੀ ਅਤੇ ਅਹਿਮ ਖਬਰ, Congress ਹਾਈ ਕਮਾਂਡ ਨੇ ਵੱਡਾ ਫੈਸਲਾ ਲਿਆ ਹੈ, ਝਟਕਾ ਦੇ ਦਿੱਤਾ ਗਿਆ ਹੈ ਸੂਬਾ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ Raja Warring ਨੂੰ। ਲਗਾਤਾਰ ਕਈ ਦਿਨਾਂ ਤੋਂ ਖਬਰਾਂ ਆ ਰਹੀਆਂ ਨੇ ਕਿ ਕਿਸੇ ਵੀ ਸਮੇਂ Raja Warring ਦੀ ਛੁੱਟੀ ਕੀਤੀ ਜਾ ਸਕਦੀ ਹੈ, ਕਿਉਂਕਿ ਜਿੰਨੇ ਵੀ ਆਗੂ ਨੇ Congress ਪਾਰਟੀ ਦੇ ਪੰਜਾਬ ਤੋਂ, ਉਹਨਾਂ ਵੱਲੋਂ ਪਸੰਦ ਨਹੀਂ ਕੀਤਾ ਜਾ ਰਿਹਾ ਪਾਰਟੀ ਪ੍ਰਧਾਨ Raja Warring ਨੂੰ। Raja Warring ਡਰਪੋਕ ਨੇ, Raja Warring ਵਿਰੋਧੀ ਧਿਰਾਂ ਦਾ ਜਿਹੜਾ ਖੁੱਲ੍ਹ ਕੇ ਮੁਕਾਬਲਾ ਨਹੀਂ ਕਰਦੇ, ਮੈਦਾਨ ਛੱਡ ਕੇ ਭੱਜ ਕੇ ਚਲੇ ਜਾਂਦੇ ਨੇ, ਗੱਲਾਂ ਦਾ ਹਲਵਾ ਜਾਂ ਕੜਾਹ ਬਣਾਉਂਦੇ ਨੇ, ਇਸ ਤੋਂ ਇਲਾਵਾ ਕੁਝ ਨਹੀਂ ਕਰਦੇ। ਕਿਉਂਕਿ Raja Warring ਦੀ ਪਤਨੀ ਅੰਮ੍ਰਿਤਾ ਵੜਿੰਗ ਬੜੀ ਬੁਰੀ ਤਰ੍ਹਾਂ ਹਾਰੀ ਹਾਰੀ ਹੈ ਜਿਮਨੀ ਚੋਣਾਂ ਦੇ ਵਿੱਚ, ਜਦੋਂ ਡਿੰਪੀ ਢਿੱਲੋਂ ਨੇ ਹਰਾਇਆ ਸੀ ਆਮ ਆਦਮੀ ਪਾਰਟੀ ਵੱਲੋਂ। ਲੇਕਿਨ ਜੇਕਰ ਪਾਰਟੀ ਪ੍ਰਧਾਨ ਅਤੇ ਸਾਂਸਦ Raja Warring ਆਪਣੀ ਪਤਨੀ ਨੂੰ ਨਹੀਂ ਜਿਤਾ ਜਿਤਾ ਸਕੇ ਇਹਨਾਂ ਜਿਮਨੀ ਚੋਣ ਦੇ ਵਿੱਚ, ਤਾਂ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇੱਕ ਸੌ ਸਤਾਰਾਂ ਤੋਂ ਪਲੱਸ ਹਲਕੇ ਹੋ ਜਾਣੇ ਨੇ, ਤੇ ਫਿਰ ਕੀ ਬਣੇਗਾ? ਇਸ ਨੂੰ ਲੈ ਕੇ ਹੁਣ ਕੈਪਟਨ ਦੀਆਂ ਗੱਲਾਂ ਆ ਰਹੀਆਂ ਨੇ। ਕੈਪਟਨ ਕੀ ਅਮਰਿੰਦਰ ਸਿੰਘ ਹੈ? ਕਿਉਂ ਕੈਪਟਨ ਦਾ ਵਾਰ-ਵਾਰ ਨਾਂ ਲਿਆ ਜਾ ਰਿਹਾ ਹੈ? ਕਿ ਉਹਨਾਂ ਦੀਆਂ ਨਜ਼ਦੀਕੀਆਂ ਉਹ ਕਾਫੀ ਉਹਨਾਂ ਦੀਆਂ ਮਿਲਣੀਆਂ ਹੋ ਰਹੀਆਂ ਨੇ Congress ਪਾਰਟੀ ਦੀ ਹਾਈ ਕਮਾਨ ਦੇ ਨਾਲ, ਗੁਪਤ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ ਅਤੇ ਸਮੇਂ-ਸਮੇਂ ਤੇ ਉਹਨਾਂ ਨੂੰ ਦਿੱਲੀ ਵੀ ਬੁਲਾਇਆ ਜਾ ਰਿਹਾ ਹੈ। ਆਖਰਕਾਰ ਉਹ ਕੈਪਟਨ ਕੌਣ ਹੈ? ਉਹ ਕੈਪਟਨ ਦੀ ਗੱਲ ਕਰ ਰਹੇ ਨੇ Pargat singh, ਜੋ ਲਗਾਤਾਰ Congress ਪਾਰਟੀ ਵੱਲੋਂ ਤਿੰਨ ਵਾਰ ਵਿਧਾਇਕ ਵੀ ਨੇ, ਮੌਜੂਦਾ ਵਿਧਾਇਕ ਵੀ ਨੇ ਅਤੇ ਸਰਗਰਮ ਨੇ, ਯਾਨੀ ਕਿ ਜਲੰਧਰ ਹਲਕੇ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਰਸੂਖ ਹੈ। ਇਸ ਲਈ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ Pargat singh ਨੂੰ ਜਿਹੜਾ ਹੈ ਉਹ ਦੇਸ਼ ਦੇ ਭਾਰਤ ਦੀ ਹਾਕੀ ਟੀਮ ਵੱਲੋਂ ਕੈਪਟਨ ਵੀ ਰਹਿ ਚੁੱਕੇ ਨੇ। ਕੈਪਟਨ ਅਮਰਿੰਦਰ ਸਿੰਘ ਦੀ ਗੱਲ ਨਹੀਂ ਹੋ ਰਹੀ, ਕੈਪਟਨ Pargat singh ਦੀ ਗੱਲ ਹੋ ਰਹੀ ਹੈ। ਕਰਬ ਕੈਪਟਨ ਅਮਰਿੰਦਰ ਸਿੰਘ ਹੁਣ ਲਗਾਤਾਰ ਵਿਰੋਧੀਆਂ ਦੇ ਪੋਤੜੇ ਫੋਲਦੇ ਨਜ਼ਰ ਆ ਰਹੇ ਨੇ। ਦੂਸਰੇ ਪਾਸੇ Congress ਦੀ ਹਾਈ ਕਮਾਂਡ ਦੇ ਨਾਲ ਉਹਨਾਂ ਦੀਆਂ ਕਾਫੀ ਨਜ਼ਦੀਕੀਆਂ ਵਧੀਆਂ ਹੋਈਆਂ ਨੇ। ਸੂਤਰ ਦੱਸਦੇ ਨੇ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਕਿਸੇ ਵੀ ਹਾਲਤ ਵਿੱਚ ਸ਼ਾਮਲ ਨਹੀਂ ਕੀਤਾ ਜਾਵੇਗਾ Congress ਪਾਰਟੀ ਵਿੱਚ। ਇੱਧਰ ਜਿਹੜੇ Pargat singh ਨੇ, ਜੋ ਹਾਕੀ ਭਾਰਤ ਦੀ ਹਾਕੀ ਟੀਮ ਦੇ ਕੈਪਟਨ ਰਹਿ ਚੁੱਕੇ ਨੇ, ਉਹਨਾਂ ਨੂੰ ਕਿਸੇ ਵੀ ਸਮੇਂ Congress ਪਾਰਟੀ ਵੱਲੋਂ ਪੰਜਾਬ ਦਾ ਜਿਹੜਾ ਹੈ ਪ੍ਰਧਾਨ ਬਣਾਇਆ ਜਾ ਸਕਦਾ ਹੈ ਅਤੇ ਅੱਗੇ ਸਿੱਖ ਚਿਹਰਾ ਹੀ ਜਿਹੜਾ ਹੈ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਵੱਲੋਂ, ਕਿਉਂਕਿ ਜੇਕਰ ਸਿੱਖ ਚਿਹਰਾ ਨਹੀਂ ਉਤਾਰਿਆ ਜਾਂਦਾ ਤਾਂ ਢਹਿ ਢੇਰੀ ਹੋ ਜਾਵੇਗੀ Congress. ਇਸ ਕਰਕੇ ਜਿਹੜੇ Pargat singh ਨੇ ਉਹਨਾਂ ਨੂੰ ਪ੍ਰਧਾਨ ਬਣਾਵੇਗੀ, ਨਾਲ ਦੀ ਨਾਲ ਹੀ ਜਿਹੜੇ ਨੇ ਨਵਾਂ ਸਿੱਖ ਚਿਹਰਾ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇਗਾ, ਜਿਵੇਂ ਹੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਬਿਗਲ ਵੱਜੇਗਾ। ਧੰਨਵਾਦ।